ਹੋਰ ਪੁੱਤ ਠੀਕ ਠਾਕ ਹੋ ਹਾਂਜੀ ਹਰਪਨਦੀਪ ਸਿੰਘ ਜੀ ਪਹਿਲਾਂ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ ਜੀ ਤੁਸੀਂ ਪੂਰੇ ਹਰਿਆਣੇ ਦੇ ਵਿੱਚ ਟੌਪ ਕੀਤਾ ਹਾਂਜੀ ਤੇ ਤੁਹਾਨੂੰ ਡਬਲ ਵਧਾਈਆਂ ਕਿਉਂਕਿ ਤੁਸੀਂ ਆ ਪੂਰੇ ਸਾਬਤ ਸੂਰਤ ਰਹਿੰਦੇ ਆ ਗੁਰਸਿੱਖੀ ਜੀਵਨ ਤੇ ਰਹਿੰਦੇ ਆ ਤੁਸੀਂ ਆ ਪੂਰਾ ਟੌਪ ਕੀਤਾ ਹਾਂਜੀ ਤੇ ਦੂਜਾ ਮੈਂ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਤੇ ਤੁਸੀਂ ਜੀਵਨ ਦੀਆਂ ਸਾਰੀਆਂ ਤਰੱਕੀਆਂ ਨੂੰ ਸ਼ੋਹ ਚੰਗੇ ਰੁੱਤਦਿਆਂ ਤੇ ਪਹੁੰਚੋ ਤੇ ਆਪਾਂ ਇਸੇ ਤਰ੍ਹਾਂ ਮਾਣ ਵਧਾਉਣਾ ਆਪਣੇ ਮਾਪਿਆਂ ਦਾ ਵੀ ਸਿੱਖ ਕੌਮ ਦਾ ਵੀ ਤੇ ਐਵੇਂ ਹੀ ਸਾਬਦ ਸੂਰਤ ਰਹਿਣਾ ਜਦੋਂ ਤੁਹਾਡਾ ਕਦੀ ਅੰਮ੍ਰਿਤਸਰ ਵੱਲੋਂ ਆਉਣ ਦਾ ਸਮਾਂ ਬਣਿਆ ਹਾਂਜੀ ਤੇ ਇੱਕ ਦਿਨ ਪਹਿਲਾਂ ਦੱਸ ਦਿਓ ਫਿਰ ਤੁਹਾਨੂੰ ਉੱਥੋਂ ਆਪਾਂ ਮਹਾਰਾਜ ਦੀ ਬਖਸ਼ਿਸ਼ ਸਰੂਪਾਉ ਦੇਵਾਂਗੇ ਹਾਂਜੀ ਧੰਨ ਜੀ ਅਗਲੇ ਮਹੀਨੇ ਜ਼ਰੂਰ ਆਵਾਂਗੇ ਨੈਕਸਟ ਮੰਥ ਅਸ ਜੋਂ ਚ ਠੀਕ ਆ ਤੁਸੀਂ ਪਾਠ ਕਰਦੇ ਨੇ ਹਾਂਜੀ ਹਾਂ ਪਾਠ ਵੀ ਜ਼ਰੂਰ ਕਰਨਾ ਮਹਾਰਾਜ ਦਾ ਸ਼ੁਕਰਾਨਾ ਕਰਨਾ ਔਰ ਮੇਨ ਤੋਂ ਵੱਧ ਤੋਂ ਵੱਧ ਕਰਨੀ ਆਪਾਂ ਹਾਂਜੀ ਹਾਂ ਤੁਸੀਂ ਨੰਬਰ ਤੇ ਕਾਲ ਕਰਿਏ ਹਾਂ ਹਾਂਜੀ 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 ਇਸੇ ਤੇ ਕਰ ਲਿਓ ਜੀ ਠੀਕ ਹੈ ਠੀਕ ਜੜ ਦੀ ਕਲਾ ਚ ਰਹੋ ਹਮੇਸ਼ਾ ਗੁਰੂ ਅੰਗ ਸੰਗ ਹਾਂਜੀ ਬਾਪੂ ਜੀ ਨਾਲ ਗੱਲ ਕਰਾ ਦਿਓ ਆਪਣੇ ਨਾਲ ਸਰਦਾਰ ਜੀ ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ ਤਾਂ ਨਵੀਂ ਬਾਬਾ ਜੀ ਬਹੁਤ ਬਹੁਤ ਵਧਾਈਆਂ ਬੜੀ ਖੁਸ਼ੀ ਹੋਈ ਸਾਡਾ ਨੌਜਵਾਨ ਸਾਬਦਸੂਰਤਾ ਤੇ ਸਾਬਦਸੂਰਤ ਰਹਿੰਦਿਆ ਇੰਨੇ ਵੱਡੀਆਂ ਮੱਲਾਂ ਮਾਰੀਆਂ ਮੈਂ ਸੱਚੇ ਪਾਤਸ਼ਾਹਗੇ ਅਰਦਾਸ ਕਰਦਾ ਇਹ ਵੱਡੇ ਤੋਂ ਵੱਡੇ ਰੁਤਬਿਆਂ ਤੇ ਪਹੁੰਚੇ ਔਰ ਹਮੇਸ਼ਾ ਚੜ੍ਹਦੀ ਕਲਾ ਦੇ ਰਵੇ ਹਾਂਜੀ ਮਹਾਰਾਜ ਕਰਨਗੇ ਕਿਰਪਾ ਹਾਂ ਬਹੁਤ ਬਹੁਤ ਖੁਸ਼ੀ ਹੋਈ ਔਰ ਕੌਮ ਨੂੰ ਮਾਣ ਮਿਲਦਾ ਵਾ ਜਦੋਂ ਸਾਡੇ ਬੱਚੇ ਆਪਣੀ ਸਿੱਖੀ ਨੂੰ ਕਾਇਮ ਰੱਖਦੇ ਆ ਵੱਡੀਆਂ ਪ੍ਰਾਪਤੀਆਂ ਕਰਦੇ ਨੇ ਚਲੋ ਸਮੂਚੇ ਪਰਿਵਾਰ ਨੂੰ ਸਾਡੇ ਵੱਲੋਂ ਵਧਾਈ ਆ